ਜਾਲੀ ਜੂਲੀ ਨਵੀਂ ਲੱਗੀ ਆ ਕਿ।
ਓਕੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ?
ਠੀਕ ਹੈ ਨਾ, ਫਿਰ ਨੰਬਰ ਤੇ ਦੱਸ
ਸਵਾਗਤ ਆ ਤੁਹਾਡਾ ਆਪਣੇ Jassi Daudhar Vlogs ਚ ਬਲੌਗ ਤੇ ਜੀ। ਆਹ ਦੇਖ ਸਕਦੇ ਹੋ ਟਰਾਲੀ ਜਾਲੀ ਵਾਲੀ ਤੇ ਜਗਰਾਉਂ ਦੀ ਬਣੀ ਆ ਜੀ, ਜਗਰਾਉਂ ਦੀ ਬਣੀ ਆ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ।
ਤੇਰਾ ਟਰੈਕਟਰ ਜਾ ਕੇ ਝੋਲਾ ਭਰ ਕੇ
ਇਹ ਟਰਾਲੀ ਸੇਲ ਆ ਜੀ।
ਆਵੇ ਕਿੰਨੀਆਂ ਕਿੰਨੀਆਂ ਟਰਾਲੇ ਦੀਆਂ ਹੱਬਾਂ ਨਹੀਂ ਦਿਖਾਈਆਂ ਨੇ।
ਤੇ ਹਾਂਜੀ ਹਾਂਜੀ ਆਹ ਦੇਖ ਸਕਦੇ ਹੋ ਮਿੱਤਰੋ, ਪੂਰੀ ਨਿੱਗਰ ਬਣੀ ਹੈ, ਹੱਬਾਂ ਹੁੱਬਾਂ ਦੇਖ ਸਕਦੇ ਹੋ ਤੁਸੀਂ। ਥੱਲੇ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਚਾਦਰ ਚੂਦਰ ਬਿਲਕੁਲ ਸਾਫ਼ ਪਈ ਆ ਜੀ ਵਿੱਚੋਂ ਤੇ ਜਾਲੀ ਵਾਲੀ ਟਰਾਲੀ ਦੇ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਥੱਲੇ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਨਿਗਾਹ ਮਰਵਾ ਦਿੰਦੇ ਆ। ਤੇ ਬਾਕੀ ਥੋੜ੍ਹਾ ਜਿਹਾ ਰੰਗ ਰੁੰਗ ਫੇਟ ਹੋਇਆ ਵਾ, ਬਾਕੀ ਟਰਾਲੀ ਬਿਲਕੁਲ ਸਾਫ਼ ਹੈ ਕੰਡੀਸ਼ਨ ਦੀ, ਦੇਖ ਸਕਦੇ ਹੋ ਤੁਸੀਂ। ਇਹ ਟਰਾਲੀ ਸੇਲ ਆ ਜੀ ਤੇ ਇੱਕ ਵਾਰੀ ਫੇਰ ਚੈੱਕ ਕਰਵਾ ਦਿੰਦੇ ਆ। ਜਗਰਾਉਂ ਦੀ ਬਣੀ ਆ ਜੀ,
ਹਾਂ, ਜਗਰਾਵਾਂ ਦੀ, ਜਗਰਾਵਾਂ ਦੀ ਸਾਫ ਆ ਟਰਾਲੀ।
ਜਗਰਾਉਂ ਦੀ, ਜਗਰਾਉਂ ਦੀ ਬਣੀ ਹੈ ਜੀ। ਟਰਾਲੀ ਬਿਲਕੁਲ ਸਾਫ਼ ਆ ਜੀ, ਦੇਖ ਸਕਦੇ ਹੋ ਤੁਸੀਂ, ਕੋਈ ਕੰਪਲੇਂਟ ਨਹੀਂ ਗੀ। ਤੇ ਬਾਕੀ ਬਾਈ ਦਾ ਨੰਬਰ ਵੀ ਬੋਲਾਂਗੇ, ਉਸ ਨੰਬਰ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ ਬਾਈ ਕੋਲੋਂ। ਤੇ ਆਪਾਂ ਪੁੱਛਦੇ ਹਾਂ ਵੀ ਕੀ ਡਿਮਾਂਡ ਆ ਇਹਦੀ ਤੇ ਕੀ ਰੇਟ ਆ ਜੀ ਇਹਦਾ।
ਇਹਦਾ ਮੰਗਦੇ ਇੱਕ ਦਸ ਤਾਂ ਦੇ ਦਿਆਂਗੇ ਆਪਾਂ ਥੋੜੀ ਬਾਹਲੀ ਥੱਲੇ,
ਠੀਕ ਆ ਜੀ, ਮਾਣ ਤਾਣ ਕਰੋਗੇ ਵੀਡੀਓ ਦੇਖ ਕੇ ਆਓ ਜਿਹੜਾ।
ਲੱਖੋਂ ਲੱਖੋਂ ਥੋੜੀ ਥੱਲੇ ਕਰ ਦਿਆਂਗੇ ਯਾਰ।
ਠੀਕ ਆ ਜੀ, ਲੱਖੋਂ ਥੋੜੀ ਥੱਲੇ।
ਹਾਂ ਹਾਂ, ਮੰਗਦੇ ਆ ਇੱਕ ਦਸ ਆ।
ਠੀਕ ਆ ਜੀ, ਠੀਕ ਆ ਜੀ। ਇੱਕ ਦਸ ਮੰਗਦੇ ਆ ਜੀ ਬਾਈ ਜੀ ਤੇ ਇੱਕ ਲੱਖ ਤੋਂ ਥੱਲੇ ਥੱਲੇ ਦੇ ਦੇਣਗੇ ਤੁਹਾਨੂੰ, ਦੇ ਸਕਦੇ ਹੋ ਤੁਸੀਂ। ਤੇ ਕੰਡੀਸ਼ਨ ਬਹੁਤ ਵਧੀਆ ਪਈ, ਜਿਹੜਾ ਵੀਡੀਓ ਦੇਖ ਕੇ ਆਊਗਾ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਬਾਕੀ ਇੱਕ ਨੰਬਰ ਬੋਲ ਦਿੰਦੇ ਬਾਈ ਦਾ, ਨੰਬਰ ਬੋਲੋ ਜੀ ਆਪਣਾ।
ਚੁਰਾਨਵੇਂ ਛੇ ਸੰਤਾਲੀ ਸਤਾਸੀ ਤਿੰਨ ਤਰਵੰਜਾ।
ਚੁਰਾਨਵੇਂ ਛੇ ਸੰਤਾਲੀ ਸਤਾਸੀ ਤਿੰਨ ਤਰਵੰਜਾ, ਇਹ ਬਾਈ ਦਾ ਨੰਬਰ ਹੈ। ਇਸ ਨੰਬਰ ਤੇ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਟਰੈਕਟਰ ਬਾਰੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜਿਹੜੇ ਨਵੇਂ ਜੁੜੇ ਹੋਏ ਚੈਨਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਤੇ ਧੰਨਵਾਦ ਜੀ।